ਕਿ 5 ਤਰੀਕ ਨੂੰ ਭਗਵੰਤ ਮਾਨ ਜੀ ਦਾ ਜਿਹੜਾ ਹੈਲੀਕਾਪਟਰ ਹੈਗਾ, ਉਹ ਐਪ ਦੇ ਅਕੋਰਡਿੰਗ 2:25 ਤੇ ਦੁਪਹਿਰੇ ਉੱਡਿਆ ਤੇ 4:11 ਤੇ ਮੁੜਿਆ। ਕਰੀਬ 1.75 ਘੰਟੇ ਦੀ ਰਾਈਡ ਸੀ ਤੇ ਇਹ ਕੁਝ ਨਹੀਂ ਕੀਤਾ ਇਹਨਾਂ ਨੇ। ਇਹ ਜਿਹੜਾ ਹੈਗਾ ਗੇੜਾ ਕੱਢ ਕੇ, ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ, ਗੇੜਾ ਕੱਢ ਕੇ ਇਹ ਚੰਡੀਗੜ੍ਹ ਤੋਂ ਉੱਡਿਆ ਤੇ ਇਹ ਗੇੜਾ ਕੱਢ ਕੇ ਪਠਾਨਕੋਟ ਉੱਪਰ ਪਹਾੜਾਂ ਦੇ ਕੋਲੋਂ ਗੇੜਾ ਕੱਢ ਕੇ ਵਾਪਸ ਆ ਗਿਆ। ਯਾਨੀ ਕਿ 1.75 ਘੰਟੇ ਕਿਤੇ ਰੁਕਿਆ ਨਹੀਂਗਾ। ਸਿਰਫ ਇੱਕ ਆਪਾਂ ਕਹਿੰਦੇ ਆ ਵੀ ਨਜ਼ਾਰਾ ਲੈਣ ਲਈ ਇਹ 1.75 ਘੰਟਿਆਂ ਦੀ ਰਾਈਡ ਕੀਤੀ ਗਈ। ਔਰ ਇਹ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਕਿ ਉਹਨਾਂ ਦੇ ਕਿਹੜੇ ਮਹਿਮਾਨ ਨੂੰ ਉਹ ਜਿਹੜਾ ਇਹ ਨਜ਼ਾਰਾ ਦਵਾ ਕੇ ਲਿਆਏ ਆ। ਤੇ ਕੀ ਗੱਲ ਹੈਗੀ, ਜਦੋਂ ਕੋਈ ਜਨਤਕ ਲੋਕਾਂ ਦਾ ਫਾਇਦਾ ਨਹੀਂ ਸੀਗਾ ਤਾਂ ਜਿਹੜਾ ਮਿੰਟਾਂ ਦੇ ਹਿਸਾਬ ਨਾਲ ਲੱਖਾਂ ਰੁਪਏ ਇਸ ਦਾ ਖਰਚਾ ਉਹ ਕਿਉਂ ਕੀਤਾ ਗਿਆ? ਸਵਾਲ ਇਹੀ ਹੈ ਕਿ ਜੇ ਤੁਸੀਂ ਕਿਤੇ ਰੁਕਣਾ ਨਹੀਂ ਸੀਗਾ, ਕਿਤੇ ਤੁਹਾਨੂੰ ਕੰਮ ਨਹੀਂ ਸੀਗਾ, ਤਾਂ ਤੁਸੀਂ ਇਹ ਗੇੜਾ ਕਿਉਂ ਲਾਇਆ 1.75 ਘੰਟਿਆਂ ਦਾ? ਇੰਨੇ ਜਿਹੜੇ ਕਰੋੜਾਂ ਲੱਖਾਂ ਰੁਪਏ ਹੈਗੇ ਆ, ਇਹ ਉਸ ਦਿਨ ਕਿਉਂ ਬਰਬਾਦ ਕੀਤੇ ਗਏ? ਜਾਂ ਤੁਹਾਡਾ ਕੋਈ ਮਹਿਮਾਨ ਸੀ ਜਿਹਨੂੰ ਤੁਸੀਂ ਪਹਾੜ ਦਿਖਾ ਕੇ ਲਿਆਏ? ਜਿਹੜੀ ਜ਼ਬਾਨ ਬੰਦੀ ਆ, ਉਹ ਤੁਸੀਂ ਪੰਜਾਬ ਦੇ ਵਿੱਚ ਕਦੇ ਨਹੀਂ ਕਰ ਸਕਦੇ। ਜਿਹੜਾ ਤੁਸੀਂ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਕਦੇ ਨਹੀਂ ਕਰ ਸਕਦੇ। ਅਸੀਂ ਕਦੇ ਨਹੀਂ ਡਰਨ ਵਾਲੇ, ਕਦੇ ਨਹੀਂ ਝੁਕਣ ਵਾਲੇ।
ਲੈ ਕੇ ਆਖਿਆ ਜਾਂਦਾ ਕਿ ਪੰਜਾਬ ਦੇ ਕੋਲੇ ਹੈਲੀਕਾਪਟਰ ਕੋਈ ਜੇਕਰ ਐਮਰਜੈਂਸੀ ਹਾਲਾਤ ਬਣਦੇ ਆ ਜਾਂ ਕਿਸੇ ਨੂੰ ਕੋਈ ਐਮਰਜੈਂਸੀ ਪੈਂਦੀ, ਉਸ ਦੇ ਕਰਕੇ ਮੁੱਖ ਮੰਤਰੀ ਦਿੱਤਾ ਹੋਇਆ। ਕੀ ਕੋਈ ਐਮਰਜੈਂਸੀ ਹਾਲਾਤ ਸੀਗੇ ਕਿ ਜਿਹੜੇ ਹੁਣ ਦੁਬਾਰੇ ਉੱਧਰ ਲੈ ਕੇ ਗਏ ਹੈਲੀਕਾਪਟਰ?
ਨਹੀਂ, ਪਤਾ ਨਹੀਂ ਜੀ, ਦੱਸੋ, ਇਹ ਤਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ। ਪਰ ਜਦੋਂ ਕਿਤੇ ਐਮਰਜੈਂਸੀ ਹਾਲਾਤ ਹੋਣ ਤਾਂ ਉਹ ਹੈਲੀਕਾਪਟਰ ਉਤਰਦਾ ਵੀ ਹੁੰਦਾ, ਉਹ ਪਹਾੜਾਂ ਕੰਨੀ ਜਾ ਕੇ ਉੱਪਰ ਦੀ ਗੇੜਾ ਕੱਢ ਕੇ ਨਹੀਂ ਮੁੜਦਾ ਹੁੰਦਾ। ਹੈਲੀਕਾਪਟਰ ਕਿਤੇ ਉਤਰਿਆ ਨਹੀਂਗਾ। ਦੇਖੋ, ਅੱਜ 100 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਅਸੀਂ ਟੀਚਰ ਹੋਮ ਦੇ ਵਿੱਚ ਬਠਿੰਡਾ ਇਕੱਠੇ ਹੋਈਆਂ ਨੇ। ਜਿਹੜਾ ਹੈਗਾ 24 ਜਨਵਰੀ ਨੂੰ ਦੁਪਹਿਰੇ 11 ਵਜੇ, ਸਵੇਰੇ 11 ਵਜੇ ਬਠਿੰਡਾ ਦੇ ਵਿੱਚ ਪ੍ਰੋਟੈਸਟ ਰੱਖਿਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ ਪੱਤਰਕਾਰਾਂ ਅਤੇ ਆਰਟੀਆਈ ਕਾਰਕੁਨ ਦੇ ਵਿਰੁੱਧ ਜੋ ਪਰਚਾ ਸਰਕਾਰ ਨੇ ਕੀਤਾ, ਉਸ ਨੂੰ ਲੈ ਕੇ ਮੀਟਿੰਗ ਸੀ। ਤਾਂ ਮੀਟਿੰਗ ਤੋਂ ਬਾਅਦ ਜੋ ਫੈਸਲੇ ਲਏ ਗਏ ਆ, ਉਹ ਹੈ ਕਿ 24 ਜਨਵਰੀ ਨੂੰ ਬਠਿੰਡਾ ਡੀਸੀ ਦਫ਼ਤਰ ਦਾ ਵੱਡੇ ਪੱਧਰ ਤੇ ਘਿਰਾਓ ਕੀਤਾ ਜਾਊਗਾ। ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਮਾਨਿਕ ਗੋਇਲ ਨੇ ਇੱਕ ਨਵੀਂ ਜਾਣਕਾਰੀ ਵੀ ਲੈ ਕੇ ਆਇਆ। ਜਿਹੜਾ ਰੌਲਾ ਸੀਗਾ ਹੈਲੀਕਾਪਟਰ ਨੂੰ ਲੈ ਕੇ, ਇੱਕ ਹੈਲੀਕਾਪਟਰ ਦਾ ਰੂਟ ਹੋਰ ਸਾਹਮਣੇ ਆਇਆ। ਗੱਲਬਾਤ ਕਰਦੇ ਹਾਂ ਬਾਈ, ਸਭ ਤੋਂ ਪਹਿਲਾਂ ਤਾਂ ਜੋ ਅੱਜ ਫੈਸਲਾ ਲਿਆ ਗਿਆ ਉਸ ਦੇ ਬਾਰੇ ਜਾਣਕਾਰੀ ਦਿਓ ਕਿ ਕੀ ਫੈਸਲਾ ਲਿਆ ਗਿਆ ਆ, ਅੱਜ ਮੀਟਿੰਗ ਸੀ ਜਥੇਬੰਦੀਆਂ ਦੀ, ਅੰਤਕ ਜਥੇਬੰਦੀਆਂ।
ਦੇਖੋ, ਅੱਜ 100 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਅਸੀਂ ਟੀਚਰ ਹੋਮ ਦੇ ਵਿੱਚ ਬਠਿੰਡਾ ਇਕੱਠੇ ਹੋਈਆਂ ਨੇ। ਤਾਂ ਇਹ ਸਾਰੀਆਂ ਜਥੇਬੰਦੀਆਂ ਇਸ ਕਰਕੇ ਇਕੱਠੇ ਹੋਏ, ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋਏ ਆ। ਤਾਂ ਇਸ ਕਰਕੇ ਇਕੱਠੇ ਹੋਏ ਆ ਕਿ ਜਿਹੜੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਉਹ ਅਸੀਂ ਨਹੀਂ ਹੋਣ ਦੇਣੀ। ਔਰ ਇਹਨਾਂ ਨੇ ਕਿਹਾ ਕਿ ਜਿਸ ਦਿਨ ਵੀ ਅਸੀਂ ਪ੍ਰੋਟੈਸਟ ਰੱਖਾਂਗੇ ਇਸ ਦੇ ਬਾਰੇ ਸਾਰੇ ਖੁੱਲ੍ਹ ਕੇ ਵੱਡੀ ਸਟਰੈਂਥ ਦੇ ਵਿੱਚ ਜਿਹੜੇ ਹੈਗੇ ਆਪਦੇ ਸਾਥੀ ਲੈ ਕੇ ਆਉਣਗੇ। ਔਰ ਦੂਜੀ ਵੱਡੀ ਗੱਲ, ਅਸੀਂ ਜਿਹੜਾ ਹੈਗਾ 24 ਜਨਵਰੀ ਨੂੰ ਦੁਪਹਿਰੇ 11 ਵਜੇ, ਸਵੇਰੇ 11 ਵਜੇ ਬਠਿੰਡਾ ਦੇ ਵਿੱਚ ਪ੍ਰੋਟੈਸਟ ਰੱਖਿਆ। ਸੋ ਜਿਹੜੇ ਵੀ ਲੋਕ ਦੇਖ ਰਹੇ ਆ, ਉਹ ਜ਼ਰੂਰ ਪਹੁੰਚੋ। ਇੱਕ ਵੱਡਾ ਮੁਜ਼ਾਹਰਾ ਹੋਣ ਜਾ ਰਿਹਾ ਹੈ ਇਹ ਜ਼ੁਬਾਨਬੰਦੀ ਦੇ ਖਿਲਾਫ, ਫਰੀਡਮ ਆਫ ਸਪੀਚ ਦੇ ਜਿਹੜੇ ਇਹ ਵੈਰੀ ਬਣੇ ਨੇ ਉਹਦੇ ਖਿਲਾਫ ਤੋਂ ਅਸੀਂ ਕਰਾਂਗੇ। ਤੇ ਦੂਜੀ ਵੱਡੀ ਗੱਲ ਜਿਹੜੀ ਹੈਲੀਕਾਪਟਰ ਦੀ ਹੈ, ਮੈਂ ਹੁਣੇ ਦੇਖ ਰਿਹਾ ਸੀ ਕਿ 5 ਤਰੀਕ ਨੂੰ ਭਗਵੰਤ ਮਾਨ ਜੀ ਦਾ ਜਿਹੜਾ ਹੈਲੀਕਾਪਟਰ ਹੈਗਾ, ਉਹ ਐਪ ਦੇ ਅਕੋਰਡਿੰਗ 2:25 ਤੇ ਦੁਪਹਿਰੇ ਉੱਡਿਆ ਤੇ 4:11 ਤੇ ਮੁੜਿਆ। ਕਰੀਬ 1.75 ਘੰਟੇ ਦੀ ਰਾਈਡ ਸੀ ਤੇ ਇਹ ਕੁਝ ਨਹੀਂ ਕੀਤਾ ਇਹਨਾਂ ਨੇ। ਇਹ ਜਿਹੜਾ ਹੈਗਾ ਗੇੜਾ ਕੱਢ ਕੇ, ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ, ਗੇੜਾ ਕੱਢ ਕੇ ਇਹ ਚੰਡੀਗੜ੍ਹ ਤੋਂ ਉੱਡਿਆ ਤੇ ਇਹ ਗੇੜਾ ਕੱਢ ਕੇ ਪਠਾਨਕੋਟ ਉੱਪਰ ਪਹਾੜਾਂ ਦੇ ਕੋਲੋਂ ਗੇੜਾ ਕੱਢ ਕੇ ਵਾਪਸ ਆ ਗਿਆ, ਯਾਨੀ ਕਿ 1.75 ਘੰਟੇ ਕਿਤੇ ਰੁਕਿਆ ਨਹੀਂਗਾ। ਸਿਰਫ ਇੱਕ ਆਪਾਂ ਕਹਿੰਦੇ ਆ ਵੀ ਨਜ਼ਾਰਾ ਲੈਣ ਲਈ ਇਹ 1.75 ਘੰਟਿਆਂ ਦੀ ਰਾਈਡ ਕੀਤੀ ਗਈ। ਔਰ ਇਹ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਕਿ ਉਹਨਾਂ ਦੇ ਕਿਹੜੇ ਮਹਿਮਾਨ ਨੂੰ ਉਹ ਜਿਹੜਾ ਇਹ ਨਜ਼ਾਰਾ ਦਵਾ ਕੇ ਲਿਆਏ ਆ ਤੇ ਕੀ ਗੱਲ ਹੈਗੀ, ਜਦੋਂ ਕੋਈ ਜਨਤਕ ਲੋਕਾਂ ਦਾ ਫਾਇਦਾ ਨਹੀਂ ਸੀਗਾ ਤਾਂ ਜਿਹੜਾ ਮਿੰਟਾਂ ਦੇ ਹਿਸਾਬ ਨਾਲ ਲੱਖਾਂ ਰੁਪਏ ਇਸ ਦਾ ਖਰਚਾ ਉਹ ਕਿਉਂ ਕੀਤਾ ਗਿਆ?
ਜੇ ਆਪਾਂ ਵੈਸੀ ਗੱਲ ਕਰੀਏ, ਜਿੰਨਾ ਕੁ ਗੇੜਾ ਮੁੱਖ ਮੰਤਰੀ ਸਾਹਿਬ ਨੇ ਪਠਾਨਕੋਟ ਤੱਕ ਦਾ ਲਾਇਆ ਚੰਡੀਗੜ੍ਹ ਤੋਂ, ਕਿੰਨਾ ਕੁ ਖਰਚਾ ਇੰਨੇ ਮਿੰਟਾਂ ਦਾ ਜਾਂ ਇੰਨੇ ਵਾਟ ਦਾ ਆ ਜਾਂਦਾ?
ਨਹੀਂ, ਇਹ ਖਰਚਾ ਲੱਖਾਂ ਦੇ ਵਿੱਚ ਹੈਗਾ। ਇਹਦਾ ਹੁਣ ਜਿਹੜਾ ਅਸਲੀ ਜਵਾਬ ਉਹ ਤਾਂ ਆਰਟੀਆਈ ਦੇ ਰਾਹੀਂ ਮਿਲੂਗਾ, ਜਿਹੜਾ ਇਹ ਨਹੀਂ ਦਿੰਦੇ। ਪਰ ਸਵਾਲ ਇਹੀ ਹੈ ਕਿ ਜੇ ਤੁਸੀਂ ਕਿਤੇ ਰੁਕਣਾ ਨਹੀਂ ਸੀਗਾ, ਕਿਤੇ ਤੁਹਾਨੂੰ ਕੰਮ ਨਹੀਂ ਸੀਗਾ, ਤਾਂ ਤੁਸੀਂ ਇਹ ਗੇੜਾ ਕਿਉਂ ਲਾਇਆ 1.75 ਘੰਟਿਆਂ ਦਾ? ਇੰਨੇ ਜਿਹੜੇ ਕਰੋੜਾਂ ਲੱਖਾਂ ਰੁਪਏ ਹੈਗੇ ਆ, ਇਹ ਉਸ ਦਿਨ ਕਿਉਂ ਬਰਬਾਦ ਕੀਤੇ ਗਏ? ਜਾਂ ਤੁਹਾਡਾ ਕੋਈ ਮਹਿਮਾਨ ਸੀ ਜਿਹਨੂੰ ਤੁਸੀਂ ਪਹਾੜ ਦਿਖਾ ਕੇ ਲਿਆਏ, ਜਾਂ ਕੀ ਗੱਲ ਸੀ, ਇਹ ਉਹ ਦੱਸਣ ਸਾਨੂੰ।
ਕਿਉਂਕਿ ਇਸੇ ਹੈਲੀਕਾਪਟਰ ਦਾ ਰੌਲਾ ਪੈਂਦਾ ਹੈ, ਕਿਉਂਕਿ ਹੈਲੀਕਾਪਟਰ ਦਾ ਕਹਿੰਦੇ ਕਿ ਹਿਸਾਬ ਅਸੀਂ ਦੇਣਾ ਨਹੀਂ, ਸਰਕਾਰ ਹਿਸਾਬ ਤਾਂ ਦੇ ਨਹੀਂ ਰਹੀ, ਪਰ ਲੱਖਾਂ ਰੁਪਈਆ ਉਹਦੇ ਬਾਵਜੂਦ ਫਿਰ ਕਾਰਨ ਕੀ ਮੰਨਦੇ ਹੋ ਕਿ ਪ੍ਰੋਗਰਾਮ ਸੀਗਾ ਉਸ ਦਿਨ ਮੁੱਖ ਮੰਤਰੀ ਸਾਹਿਬ ਦਾ ਉਸ ਇਲਾਕੇ ਦੇ ਵਿੱਚ ਜਿੱਧਰ ਜਾ ਕੇ ਆਏ ਇਹ?
ਨਹੀਂ, ਜਦੋਂ ਰੁਕਿਆ ਹੀ ਨਹੀਂ ਜਹਾਜ਼, ਜਦੋਂ ਹੈਲੀਕਾਪਟਰ ਰੁਕਿਆ ਦਿਖ ਹੀ ਨਹੀਂ ਰਿਹਾ ਐਪ ਦੇ ਅਕੋਰਡਿੰਗ, ਰੁਕਿਆ ਹੀ ਨਹੀਂਗਾ ਉੱਥੇ ਕਿਤੇ, ਤੇ ਫਿਰ ਪ੍ਰੋਗਰਾਮ ਹੁੰਦਾ ਤਾਂ ਇਹ ਰੁਕਦਾ ਕਿਤੇ, ਠਹਿਰਾ ਦਿੰਦਾ ਤੇ ਫਿਰ ਵਾਪਸ ਆਉਂਦਾ। ਸੋ ਜਿਹੜਾ ਇਹ ਹੈਲੀਕਾਪਟਰ ਹੈ 1.75 ਘੰਟਿਆਂ ਲਈ ਲਗਾਤਾਰ ਉੱਡਿਆ, ਉੱਪਰ ਦੀ ਪਹਾੜਾਂ ਦੇ ਉੱਪਰ ਦੀ ਗੇੜਾ ਕੱਢ ਕੇ ਹਿਮਾਲਿਆ ਦੇ ਵਿੱਚੋਂ ਆਇਆਗਾ। ਸੋ ਇਹ ਤਾਂ ਐਵੇਂ ਜੇ ਲੱਗਦਾ ਕਿ ਬਸ ਵੀ ਜਿਵੇਂ ਨਜ਼ਾਰਾ ਲੈਣ ਲਈ ਆਪਾਂ ਚੱਲੀਏ ਯਾਰ ਗੇੜੀ ਜੀ ਲਾ ਕੇ ਆਈਏ, ਜਾਂ ਇਹਨਾਂ ਨਾਲ ਕੋਈ ਮਹਿਮਾਨ ਹੋਣਾ ਜਿਹਨੂੰ ਇਹ ਪਹਾੜ ਦਿਖਾ ਕੇ ਲਿਆਏ ਆ। ਸੋ ਇਹ ਦੱਸਣਾ ਚਾਹੀਦਾ ਵੀ ਉੱਥੇ ਕਿਉਂ ਗਿਆ ਤੇ ਜਿਹੜੇ ਲੱਖਾਂ ਰੁਪਏ ਆ ਉਹ ਕਿਉਂ ਖਰਚ ਕੀਤੇ ਗਏ। ਅਸੀਂ ਸਵਾਲ ਪੁੱਛਦੇ ਰਹਿਣਾ, ਕੋਈ ਰੌਲਾ ਨਹੀਂ, ਤੁਸੀਂ ਸਾਡੇ ਤੇ ਹੋਰ ਪਰਚੇ ਪਾ ਦਿਓ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ, ਕਿਉਂਕਿ ਅਸੀਂ ਗੱਲ ਜਿਹੜੀ ਤੁਸੀਂ ਪਰਚਾ ਪਾਇਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਗਏ ਹਾਂ ਔਰ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕਰਨਾ ਹੀ ਕਰਨਾ ਹੈ, ਕਿਉਂਕਿ ਜਿਹੜੀ ਜ਼ਬਾਨ ਬੰਦੀ ਆ ਉਹ ਤੁਸੀਂ ਪੰਜਾਬ ਦੇ ਵਿੱਚ ਕਦੇ ਨਹੀਂ ਕਰ ਸਕਦੇ, ਜਿਹੜਾ ਤੁਸੀਂ ਡਰਾਉਣ ਦੀ ਕੋਸ਼ਿਸ਼ ਕਰਦੇ ਹੋ ਕਦੇ ਨਹੀਂ ਕਰ ਸਕਦੇ। ਅਸੀਂ ਕਦੇ ਨਹੀਂ ਡਰਨ ਵਾਲੇ, ਕਦੇ ਨਹੀਂ ਝੁਕਣ ਵਾਲੇ।
ਅੱਛਾ, ਹੈਲੀਕਾਪਟਰ ਨੂੰ ਲੈ ਕੇ ਆਖਿਆ ਜਾਂਦਾ ਕਿ ਪੰਜਾਬ ਦੇ ਕੋਲ ਹੈਲੀਕਾਪਟਰ ਕੋਈ ਜੇਕਰ ਐਮਰਜੈਂਸੀ ਹਾਲਾਤ ਬਣਦੇ ਆ ਜਾਂ ਕਿਸੇ ਨੂੰ ਕੋਈ ਐਮਰਜੈਂਸੀ ਪੈਂਦੀ, ਉਹ ਉਸ ਦੇ ਕਰਕੇ ਮੁੱਖ ਮੰਤਰੀ ਦਿੱਤਾ ਹੋਇਆ। ਕੀ ਕੋਈ ਐਮਰਜੈਂਸੀ ਹਾਲਾਤ ਸੀਗੇ ਕਿ ਜਿਹੜੇ ਹੁਣ ਦੁਬਾਰੇ ਉੱਧਰ ਲੈ ਕੇ ਗਏ ਹੈਲੀਕਾਪਟਰ?
ਨਹੀਂ, ਪਤਾ ਨਹੀਂ ਜੀ, ਦੱਸੋ, ਇਹ ਤਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ, ਪਰ ਜਦੋਂ ਕਿਤੇ ਐਮਰਜੈਂਸੀ ਹਾਲਾਤ ਹੋਣ ਤਾਂ ਉਹ ਹੈਲੀਕਾਪਟਰ ਉਤਰਦਾ ਵੀ ਹੁੰਦਾ, ਉਹ ਪਹਾੜਾਂ ਕੰਨੀ ਜਾ ਕੇ ਉੱਪਰ ਦੀ ਗੇੜਾ ਕੱਢ ਕੇ ਨਹੀਂ ਮੁੜਦਾ ਹੁੰਦਾ। ਹੈਲੀਕਾਪਟਰ ਕਿਤੇ ਉਤਰਿਆ ਨਹੀਂਗਾ, ਪਹਾੜਾਂ ਕੰਨੀ 1.75 ਘੰਟਿਆਂ ਦਾ ਗੇੜਾ, 2 ਘੰਟੇ 46 ਮਿੰਟ ਦਾ ਗੇੜਾ 1 ਘੰਟਾ 46 ਮਿੰਟ ਦਾ ਗੇੜਾ ਲਾ ਕੇ ਆਏ ਆ। ਸੋ ਇਹ ਦੱਸਣਾ ਚਾਹੀਦਾ ਕਿ ਤੁਸੀਂ ਕਿੱਥੇ ਇਹ ਪੰਜਾਬ ਦੇ ਪੈਸਿਆਂ ਦੀ ਬਰਬਾਦੀ ਕਰਦੇ ਹੋ। ਜੇ ਇਹ ਕਿਸੇ ਪਬਲਿਕ ਇੰਟਰਸਟ ਦੇ ਵਿੱਚ ਸੀਗਾ ਤਾਂ ਲੋਕਾਂ ਨੂੰ ਦੱਸੋ ਕਿ ਕਿਹੜਾ ਪਬਲਿਕ ਇੰਟਰਸਟ ਤੁਸੀਂ ਜਿਹੜਾ ਹੈਗਾ ਉੱਪਰ ਇਸ ਗੇੜੇ ਨਾਲ ਤੁਹਾਨੂੰ ਮਿਲਿਆ, ਜਾਂ ਲੋਕਾਂ ਨੂੰ ਇਸ ਗੇੜੇ ਦਾ ਜਿਹੜਾ ਹੈਗਾ ਕੀ ਫਾਇਦਾ ਹੋਇਆ।
ਕੀ ਆਵਾਜ਼ ਬੰਦ ਕਰਕੇ ਉਹ ਇਹੀ ਚਾਹੁੰਦੇ ਨੇ ਕਿ ਜਿਹੜੀਆਂ ਅਜਿਹੀਆਂ ਜਾਣਕਾਰੀਆਂ ਨੇ ਉਹ ਨਾ ਲੋਕ ਪੁੱਛਣ ਜਾਂ ਨਾ ਸਵਾਲ ਕਰਿਆ ਕਰਨ, ਜਿਵੇਂ ਹੈਲੀਕਾਪਟਰ ਦੀ ਇੱਕ ਹੋਰ
ਨਹੀਂ, ਬਿਲਕੁਲ ਦੋ ਗੱਲਾਂ ਨੇ ਜੀ। ਇੱਕ ਤਾਂ ਇਹੋ ਜਿਹੇ ਸਵਾਲ ਜਿਹੜੇ ਹੈਗੇ ਲੋਕਾਂ ਤੋਂ ਲੁਕਾਉਂਦੇ ਆ, ਇਹ ਆਰਟੀਆਈ ਦੇ ਵਿੱਚ ਜਵਾਬ ਨਹੀਂ ਦਿੰਦੇ 4 ਸਾਲਾਂ ਤੋਂ, ਇਹ ਤੇ ਉਹ ਚਾਹੁੰਦੇ ਨੇ ਕਿ ਇਹੋ ਜਿਹੀਆਂ ਜਾਣਕਾਰੀਆਂ ਲੋਕਾਂ ਦੇ ਵਿੱਚ ਨਾ ਆਉਣ। ਔਰ ਦੂਜੀ ਵੱਡੀ ਗੱਲ ਇਹ ਚਾਹੁੰਦੇ ਨੇ ਕਿ ਸਾਲ ਰਹਿ ਗਿਆ ਹੁਣ, ਅਸੀਂ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਕੋਲੇ ਜਾਣਾ ਤੇ ਲੋਕ ਸਾਡੇ ਤੋਂ ਸਵਾਲ ਨਾ ਪੁੱਛਣ, ਉਹਨਾਂ ਦੇ ਵਿੱਚ ਡਰ ਪਾਉਣਾ ਚਾਹੁੰਦੇ ਨੇ। ਮੈਂ ਲੋਕਾਂ ਨੂੰ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਹੈ, ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਨੇ, ਸਾਰੇ ਸੰਘਰਸ਼ੀ ਲੋਕ ਤੁਹਾਡੇ ਨਾਲ ਨੇ, ਤੁਹਾਡਾ ਇਹ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਤੁਸੀਂ ਸਵਾਲ ਬੇਝਿਜਕ ਹੋ ਕੇ ਪੁੱਛੋ, ਕਿਉਂਕਿ 4 ਸਾਲਾਂ ਦੇ ਵਿੱਚ ਇਹਨਾਂ ਨੇ ਕੀਤਾ ਕੱਖ ਨਹੀਂ। ਜੇ ਕੀਤਾ ਹੁੰਦਾ ਤੇ ਸਵਾਲ ਜਿਹੜੇ ਹੈਗੇ ਆ ਉਹ ਹੋਣੇ ਹੀ ਨਹੀਂ ਸੀਗੇ। ਇਹ ਆਪਦਾ ਰਿਪੋਰਟ ਕਾਰਡ ਲੈ ਕੇ ਜਾਂਦੇ ਤਾਂ ਇਹਨਾਂ ਨੂੰ ਸਵਾਲ ਤੋਂ ਡਰਨ ਦੀ ਲੋੜ ਨਹੀਂ ਸੀ, ਕਿਉਂਕਿ ਮੈਂ ਤਾਂ ਕੁਝ ਖਾਸ ਨਹੀਂ ਪੁੱਛਿਆ ਸੀ, ਮੈਂ ਤਾਂ ਸਿਰਫ ਇਹ ਪੁੱਛਿਆ ਸੀ ਕਿ ਕੌਣ ਉੱਡਿਆ ਉਹਦੇ ਵਿੱਚ। ਜੇ ਕੋਈ ਸਹੀ ਬੰਦਾ ਉੱਡਿਆ ਹੁੰਦਾ ਤਾਂ ਇਹ ਦੱਸ ਦਿੰਦੇ, ਬਸ ਇੰਨੀ ਗੱਲ ਹੈਗੀ।
ਆਖਰ ਦੇ ਵਿੱਚ ਕੀ ਬੇਨਤੀ ਕਰਨੀ ਚਾਹੁੰਦੇ ਜੋ ਲੋਕ ਸੁਣ ਰਹੇ ਤੁਹਾਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ 24 ਤਰੀਕ ਦੀ ਜਿਹੜੀ ਪ੍ਰੋਗਰਾਮ ਹੈ, ਜਨਤਕ ਇਕੱਠ ਹੈ ਬਠਿੰਡੇ 11 ਵਜੇ, ਜ਼ਰੂਰ ਪਹੁੰਚੋ। 24 ਜਨਵਰੀ ਨੂੰ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ, ਸਾਰੇ ਆਮ ਲੋਕ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਆ, ਤੁਸੀਂ ਵੀ ਕਰੋ, ਕਿਉਂਕਿ ਇਹ ਲੜਾਈ ਮਾਨਿਕ ਗੋਇਲ ਜਾਂ ਮਨਿੰਦਰ ਦੀ ਨਹੀਂ ਹੈਗੀ, ਇਹ ਲੜਾਈ ਜ਼ਬਾਨਬੰਦੀ ਦੀ ਹੈ, ਇਹ ਲੜਾਈ ਫਰੀਡਮ ਆਫ ਸਪੀਚ ਦੀ ਹੈ, ਤੁਹਾਡੇ ਬੋਲਣ ਦੇ ਅਧਿਕਾਰ ਦੀ ਹੈ। ਉਹਨੂੰ ਇਹ ਦੱਬਣ ਦੀ ਕੋਸ਼ਿਸ਼ ਕਰਦੇ ਆ ਤੇ ਅਸੀਂ ਉਸ ਨੂੰ ਕਿਸੇ ਵੀ ਤਰੀਕੇ ਮਰਨ ਨਹੀਂ ਦੇਣਾ, ਕਿਉਂਕਿ ਉਹ ਸਾਡਾ ਇੱਕ ਇਹੋ ਜਿਹਾ ਹੱਕ ਹੈਗਾ ਜਿਹੜਾ ਸਾਨੂੰ ਸੰਵਿਧਾਨ ਦਿੰਦਾ, ਉਹ ਭਗਵੰਤ ਮਾਨ ਜੀ ਨੇ ਦਿੱਤਾ ਹੋਇਆ, ਤੇ ਅਸੀਂ ਉਹਦੇ ਲਈ ਹਮੇਸ਼ਾ ਲੜਦੇ ਰਹਾਂਗੇ, ਚਾਹੇ ਸਾਨੂੰ ਕੋਈ ਵੀ ਉਹਦਾ ਖਮਿਆਜਾ ਭੁਗਤਣਾ ਪਵੇ।
ਬਹੁਤ ਧੰਨਵਾਦ ਬਾਈ।
Thank you ਜੀ।